ਮੈਂ ਜੱਸਾ ਭਲੂਰ ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi zero zero one ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ SUBSCRIBE ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ, ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi zero zero one ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕਾਉਣੀ ਦੇ ਕਬੱਡੀ ਕੱਪ ਬਾਰੇ, ਕਿਹੜੀਆਂ-ਕਿਹੜੀਆਂ ਟੀਮਾਂ ਦੇ ਪਲੇਅਰ ਖੇਡਣਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਦੋਸਤੋ। ਹਾਂਜੀ ਦੋਸਤੋ, ਅੱਜ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕਾਉਣੀ ਵਿਖੇ ਹੋਣ ਜਾ ਰਿਹਾ ਵੱਡਾ ਕਬੱਡੀ ਕੱਪ, ਜਿੱਥੇ ਕਬੱਡੀ ਓਪਨ ਦੇ ਮੈਚ ਹੋਣਗੇ। ਤਿੰਨ ਪਲੇਅਰ ਬਾਹਰੋਂ ਖੇਡਣਗੇ। ਜੇਕਰ ਇਨਾਮ ਦੀ ਗੱਲ ਕਰੀਏ, ਪਹਿਲਾ ਇਨਾਮ ਇੱਕ ਲੱਖ, ਦੂਜਾ ਪਝੱਤਰ ਹਜ਼ਾਰ। ਜੇਕਰ ਬੈਸਟਾਂ ਨੂੰ ਗੱਲ ਕਰੀਏ ਤਾਂ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਇਸ ਦਾ Live kabaddi ਸਪੋਰਟਸ 'ਤੇ ਦਿਖਾਇਆ ਜਾਵੇਗਾ। ਹਾਂਜੀ ਦੋਸਤੋ, ਪਹਿਲੀ ਟੀਮ ਬਣੀ ਹੋਈ ਹੈ ਮੀਰਪੁਰ ਦੀ, ਜਿਸ ਵਿੱਚ ਕੀਪਾ, ਨਿੱਕਾ, ਸੇਵਕ, ਖਤਰਾ ਤੇ ਹੈਪੀ ਕਿੰਗਰਾ, ਗੋਰੀ ਰੋੜੀ ਤੇ ਨਿੰਮਾ ਰੋੜੀ ਖੇਡਣਗੇ ਦੋਸਤੋ। ਇਸ ਟੀਮ ਦੇ ਸਪਾਂਸਰ ਜੱਸਾ ਠੁੱਲੀ ਵਾਲ, ਜਾਦਾ ਫੌਜੀ ਤੇ ਜਤਿੰਦਰ ਇੰਦਗੜ੍ਹ ਹੋਣਗੇ। ਹਾਂਜੀ ਦੋਸਤੋ, ਇਸ ਤੋਂ ਇਲਾਵਾ ਅਗਲੀ ਟੀਮ ਬਣੀ ਹੋਈ ਹੈ ਸੇਲਬਰੇ ਦੀ, ਜਿਸ ਵਿੱਚ ਮੰਦਰ ਗੋਗੀ ਤੇ ਹੈਪੀ ਸੇਲਬਰਾ, ਏਕਮ ਮੀਰਪੁਰ, ਅਮਰਤ ਨਾਥਿਆਣਾ, ਗੁਰਪ੍ਰੀਤ ਵਰੇ ਸਾਹਿਬ ਖੇਡਣਗੇ ਦੋਸਤੋ। ਇਹ ਟੀਮ ਵੀ ਕਾਉਣੀ ਦੇ ਕਬੱਡੀ ਕੱਪ ਤੇ ਖੇਡੇਗੀ। ਇਸ ਟੀਮ ਦੇ ਕੋਚ ਹੋਣਗੇ ਫੰਜਰ ਡਰੋਲੀ ਭਾਈ। ਹਾਂਜੀ ਦੋਸਤੋ, ਜੇਕਰ ਇਸ ਤੋਂ ਇਲਾਵਾ ਅਗਲੀ ਟੀਮ ਦੀ ਗੱਲ ਕਰੀਏ ਤਾਂ ਅਗਲੀ ਟੀਮ ਬਣੀ ਹੋਈ ਹੈ ਇਸੇ ਕਬ ਕਾਉਣੀ ਦੇ ਕਬੱਡੀ ਕੱਪ ਤੇ ਭਾਂਗਰ ਦੀ, ਜਿਸ ਵਿੱਚ ਖੇਡਣਗੇ ਹੈਪੀ ਭਾਂਗਰ, ਛੋਟਾ ਅੰਬੂ ਤੇ ਲੱਭੀ ਭਾਂਗਰ, ਕਾਲਾ ਮਾਲਾ, ਗੋਲਡੀ ਬੱਜੋਆਣਾ ਤੇ ਰੰਮੀ ਲਾਲ ਬਾਈ। ਇਹ ਟੀਮ ਵੀ ਦੋਸਤੋ ਕਾਉਣੀ ਦੇ ਕਬੱਡੀ ਕੱਪ ਤੇ ਖੇਡੇਗੀ। ਇਸ ਟੀਮ ਦੇ ਕੋਚ ਵੀ ਫੰਜਰ ਡਰੋਲੀ ਭਾਈ ਹੋਣਗੇ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੈ ਕੋਰੇ ਵਾਲੇ ਦੀ, ਜਿਸ ਵਿੱਚ ਸੁਖਵੀਰ ਕੋਰੇ ਵਾਲਾ, ਗੁਪਤਾ, ਮਨਵੀਰ ਕੋਰੇ ਵਾਲਾ, ਲਾਲੀ ਚੰਗਾਵਾਂ, ਗੁਰੀ ਖਖਰਾਣਾ ਤੇ ਹੈਪੀ ਕੜਿਆਲ ਖੇਡਣਗੇ। ਇਹ ਟੀਮ ਵੀ ਦੋਸਤੋ ਕਾਉਣੀ ਦੇ ਕਬੱਡੀ ਕੱਪ ਤੇ ਖੇਡੇਗੀ। ਇਸ ਟੀਮ ਦੇ ਸਪਾਂਸਰ ਵੀ ਫੰਜਰ ਡਰੋਲੀ ਭਾਈ ਹੋਣਗੇ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੈ ਘਾਂਗੇ ਦੀ, ਜਿਸ ਵਿੱਚ ਗੁਰਵਿੰਦਰ, ਰਾਜੂ ਭਾਊ, ਅਮਰੀਕ, ਵੀਰਾ, ਸੋਨੀ ਨੀਟਾ ਤੇ ਘੋੜਾ ਘਾਂਗਾ ਖੇਡਣਗੇ। ਬਾਹਰਲੇ ਪਲੇਅਰਾਂ ਦੀ ਗੱਲ ਕਰੀਏ, ਰਕੇਸ਼ ਬੋਪਰ, ਧਾਕੜ ਗੋਗੜੀਆਂ ਤੇ ਡੀਲਾ ਜਾਣ ਲਈ ਖੇਡਣਗੇ ਦੋਸਤੋ। ਇਹ ਟੀਮ ਵੀ ਕਾਉਣੀ ਦੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਇਸ ਇਸ ਤੋਂ ਅਗਲੀ ਟੀਮ ਦੀ ਗੱਲ ਕਰੀਏ, ਟੀਮ ਬਣੀ ਹੋਈ ਹੈ ਦਾਰਾਪੁਰ ਦੀ, ਜਿਸ ਵਿੱਚ ਹੈਰੀ ਤੇ ਅਰਸ਼ ਦਾਰਾਪੁਰ, ਚਿਰਾਗਦੀਨ ਮਈਆਂ ਵਾਲਾ, ਅਵਤਾਰ ਕਿਲੀ ਨਿਹਾਲ ਸਿੰਘ, ਸੁੱਚਾ ਸੂਰੇ ਵਾਲੀਆ ਖੇਡਣਗੇ ਦੋਸਤੋ। ਇਹ ਟੀਮ ਵੀ ਫੰਜਰ ਡੋਲੀ ਭਾਈ ਦੇ ਵੱਲੋਂ ਹੋਵੇਗੀ ਦੋਸਤੋ। ਹਾਂਜੀ ਦੋਸਤੋ, ਇਹ ਸੀ ਕਾਉਣੀ ਦੇ ਕਬੱਡੀ ਕੱਪ ਦੀਆਂ ਟੀਮਾਂ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੋਈ ਆ ਮਾਨਕਪੁਰ ਦੀ, ਜਿਸ ਵਿੱਚ ਕਾਰਾ ਮਾਨਕਪੁਰ, ਭਾਊ ਘਾਂਗਾ, ਲੰਬੜ ਮੱਲੀਆਂ, ਗੱਗੀ ਜੈਮਲ ਸਿੰਘ, ਗੱਗੀ ਚੱਕ ਦੇਸਰਾਜ, ਸੁੱਖਾ ਬਾਜਵਾ, ਸੁੱਖੀ ਅਲੀਕਾ ਹਰਿਆਣਾ ਤੇ ਪਿੰਦਾ ਸੱਜਣ ਨਾਲ ਖੇਡਣਗੇ। ਇਹ ਟੀਮ ਦੋਸਤੋ ਮਾਨਕਪੁਰ ਦੇ ਕਬੱਡੀ ਕੱਪ ਤੇ ਖੇਡੇਗੀ। ਇੱਕ ਤੋਂ ਦੋਸਤੋ ਜੋ ਆਪਾਂ ਘਾਂਗੇ ਦੀ ਟੀਮ ਪਾਈ ਆ, ਉਹ ਸ਼ਾਇਦ ਗੋਗੜੀਆਂ ਦੀ ਟੀਮ ਵੀ ਬਣ ਸਕਦੀ ਆ। ਉਹੀ ਪਲੇਅਰ ਗੋਗੜੀਆਂ 'ਚ ਵੀ ਖੇਡ ਸਕਦੇ, ਘਾਂਗੇ 'ਚ ਵੀ। ਜੇਕਰ ਆਪਣੀ ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਇਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ SUBSCRIBE ਕਰ ਦਿਓ, ਨਾਲ ਹੀ ਬੈਲ ਦਾ ਆਈਕਨ ਦਬਾ ਦਿਓ, ਤਾਂ ਜੋ ਕਬੱਡੀ ਦੀ ਹਰੇਕ ਜਾਣਕਾਰੀ, ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਧੰਨਵਾਦ ਦੋਸਤੋ।